ਵਰਿੰਦਰ ਗਰਗ ਜੀ, ਜਿਨ੍ਹਾਂ ਨੂੰ ਮੈਂ ਇੱਕ ਡਾਕਟਰ ਦੇ ਤੌਰ ਤੇ ਹੀ ਜਾਣਦਾ ਸੀ, ਮੈਨੂੰ ਲੱਗਦਾ ਸੀ ਕਿ ਇਹ ਮੈਡੀਕਲ ਡਾਕਟਰ ਨੇ ਔਰ ਸ਼ਾਇਦ ਕਿਸੇ ਬਿਮਾਰੀ ਬਾਰੇ ਇਹਨਾਂ ਤੋਂ ਜ਼ਿਆਦਾ ਅੱਛਾ ਪੁੱਛਿਆ ਜਾ ਸਕਦਾ ਹੈ। ਲੇਕਿਨ ਮੈਨੂੰ ਹੈਰਾਨਗੀ ਹੋਈ ਜਦੋਂ ਕੱਲ੍ਹ ਇਹ ਮੈਨੂੰ ਸੱਦਾ ਪੱਤਰ ਦੇਣ ਦੇ ਵਾਸਤੇ ਮੇਰੀ ਯੂਨੀਵਰਸਿਟੀ ਵਿੱਚ ਆਏ, ਇਹਨਾਂ ਨਾਲ ਚਰਚਾ ਹੋਈ ਔਰ ਜਿਹੜੀ ਗੱਲ ਇਹਨਾਂ ਨੇ ਇਸ ਮੰਚ ਤੋਂ ਕੀਤੀ, ਇਸ ਤੋਂ ਵੀ ਕਿਤੇ ਵੱਧ ਡੂੰਘੀਆਂ ਗੱਲਾਂ ਇਹਨਾਂ ਨੇ ਮੈਨੂੰ ਦੱਸੀਆਂ, ਮੇਰਾ ਮਾਰਗਦਰਸ਼ਨ ਕਰਕੇ ਗਈਆਂ ਉਹ ਗੱਲਾਂ।
ਸਪਤ ਸਿੰਧੂ ਦੀ, ਮਦਰ ਇੰਡੀਆ ਦੀ, ਇੰਡੀਅਨ ਸਿਵਲਾਈਜੇਸ਼ਨ ਦੀ ਕਿਸੇ ਵੀ ਨਾਨ ਇੰਡੀਅਨ ਦੁਆਰਾ ਨਹੀਂ ਹੋ ਸਕਦੀ। ਮੋਸਟ ਸਟਰੋਂਗੈਸਟ ਸਟੇਟਮੈਂਟ ਜਿਹੜੀ ਮੈਂ ਅੱਜ ਤੱਕ ਪੜ੍ਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਡੈਮੋਕ੍ਰੇਸੀ ਤੋਂ ਲੈ ਕੇ, ਰਿਲੀਜਨ ਤੋਂ ਲੈ ਕੇ, ਮੋਰੈਲਿਟੀ ਤੋਂ ਲੈ ਕੇ everything he has attributed it to Mother India. Next, Sindhu ਘਾਟੀ ਦੀ ਸਭਿਅਤਾ ਕਹਿੰਦੇ ਹਾਂ ਜਾਂ ਹੜੱਪਾ ਦੀ ਸਭਿਅਤਾ ਕਹਿੰਦੇ ਹਾਂ, ਦੋ ਹਜ਼ਾਰ ਦੇ ਕਰੀਬ ਕਰੀਬ ਸੰਸਥਾ- ਥਾਵਾਂ ਦੀ ਹੁਣ ਤੱਕ ਖੁਦਾਈ ਹੋ ਚੁੱਕੀ ਹੈ, ਜਿਸ ਦੇ ਵਿੱਚੋਂ ਲਗਭਗ ਅੱਠ ਸੌ ਦੇ ਕਰੀਬ ਥਾਵਾਂ ਪਾਕਿਸਤਾਨ 'ਚ ਨੇ, ਬਾਰਾਂ ਸੌ ਦੇ ਕਰੀਬ ਥਾਵਾਂ ਭਾਰਤ 'ਚ ਨੇ। ਜੇ ਅਸੀਂ ਇਸ ਨਕਸ਼ੇ ਨੂੰ ਦੇਖੀਏ ਤਾਂ ਸੱਤਰ ਪਰਸੈਂਟ ਜਿਹੜੇ ਥਾਂ ਨੇ, ਉਹ ਜਿਹੜੀ ਹਰੀ ਲਾਈਨ ਹੈ, ਜੋ ਸਰਸਵਤੀ ਨਦੀ ਦਾ course scientifically by the remote sensing describe ਕੀਤਾ ਗਿਆ ਹੈ, ਉਹਦੇ ਅਰਾਊਂਡ ਨੇ। ਸੋ ਜੇਕਰ ਅਸੀਂ, ਕਿਉਂਕਿ ਹੜੱਪਾ ਜਦੋਂ ਅੰਗਰੇਜ਼ਾਂ ਨੇ ਪਹਿਲੀ ਵਾਰੀ ਖੋਜਿਆ ਸੀ ਤਾਂ ਨੇੜੇ ਸਿੰਧ ਦਰਿਆ ਪੈਂਦਾ ਸੀ, ਉਹਨਾਂ ਨੇ ਇਸ ਨੂੰ valleys of valley of Indus civilization valley ਬੋਲ ਦਿੱਤਾ।
ਆ ਇੱਧਰਲੇ ਪਾਸੇ ਜਿੱਥੇ ਸਾਡੇ ਗੁਜਰਾਤੀ ਭਰਾ ਬੈਠੇ, ਉੱਧਰੋਂ ਉਹ ਕਹਿੰਦੇ ਨਹੀਂ ਆਹ ਝੂਠੇ ਆ, ਉਹ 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 ਜਿਹੜੇ ਕਾਬੇ ਵਾਲੇ ਉਹ ਕਹਿੰਦੇ ਨਹੀਂ ਆਹ ਝੂਠੇ ਆ। ਆਹ ਝੂਠ ਸੱਚ ਦੀ ਲੜਾਈ ਜਿਹੀ 'ਚ ਅਸੀਂ ਪੈ ਜਾਂਦੇ ਹਾਂ। ਪਰ ਕਿੰਨੀ ਸਿਆਣਪ ਦੀ ਕਿੱਡੀ ਵੱਡੀ ਸੋਚ ਇੱਥੋਂ ਉੱਭਰੀ, Punjab 'ਚ ਉੱਭਰੀ। ਕਹਿੰਦਾ ਜੀ ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਸੋ ਜੇ ਆਪਾਂ ਸੱਚੇ ਹੋਣਾ ਤਾਂ ਆਪਾਂ ਨੂੰ ਆਪਣੇ ਜਿਹੜਾ ਇਹ ਵੇਦ ਵਿਚਾਰਨੇ ਪੈਣਗੇ। ਜ਼ਰੂਰ ਵਿਚਾਰੋ, ਜ਼ਰੂਰ ਵਿਚਾਰੋ। ਅਗਰ ਆਪਣੀ ਹਿਸਟਰੀ ਕਿੰਨੀ ਮਹਾਨ ਸੀ ਇਸ ਧਰਤੀ ਤੇ, ਅਸੀਂ ਕਿੱਡੇ ਮਹਾਨ ਰਚਨਾਕਾਰ ਸੀ, ਜੇ ਉਹਨੂੰ ਸਮਝਣਾ ਤਾਂ ਸੰਸਕ੍ਰਿਤ ਦੀ ਸਮਝ ਵੀ ਲੈਣੀ ਪੈਣੀ ਹੈ।
ਨਿਰਮਲੇ ਤਾਂ ਹੀ ਸਾਜੇ ਸੀ, ਗੁਰੂ ਗੋਬਿੰਦ ਸਿੰਘ ਨੇ ਪਹਿਲੇ ਭੇਜੇ ਸੀ।
ਜੀ।
ਖਾਲਸਾ ਬਾਅਦ ਸਾਜਿਆ, ਨਿਰਮਲੇ ਪਹਿਲੇ ਸਾਜੇ ਸੀ।
ਬਿਲਕੁਲ, ਪਰ ਉਹਦੇ 'ਚ ਹੋਰ ਵੀ ਕੁਝ ਪਾਤਾ ਨਾ ਹੁਣ। ਇਹ ਹੁਣ ਖਾਲਸਾ ਜਿਹੜਾ ਉਹ ਇਹ ਕਹਿੰਦਾ ਵੀ ਭਾਈ ਜੇ ਉਮਿੰਦਰ ਜੀ ਟਮਾਟਰ ਖਰੀਦਣ ਜਾਂਦੇ ਆ ਤਾਂ ਇਹਨਾਂ ਨੂੰ ਟਮਾਟਰ ਮਿਲਦੇ ਦੋ ਸੌ ਰੁਪਏ ਕਿਲੋ, ਤੇ ਜਦੋਂ ਕਿਸਾਨ ਵੇਚਣ ਜਾਂਦਾ ਉਹਨੂੰ ਸਿੱਟਣਾ ਪੈਂਦਾ। ਤੇ ਉਮਿੰਦਰ ਜੀ ਜਿਹੜਾ ਕੰਜ਼ਿਊਮਰ ਆ ਉਹਨੂੰ ਉਹਦੀ ਲੁੱਟ ਬੰਦ ਹੋਣੀ ਚਾਹੀਦੀ ਨਾ। ਫਿਰ ਕਹਿੰਦੇ ਕਿਸਾਨ ਰੌਲਾ ਕਿਉਂ ਪਾਉਂਦੇ ਜੀ?
ਇਹ ਜਿਹੜੀ ਝੂਠ ਦੇ ਖਿਲਾਫ ਉੱਚੀ ਕਰਕੇ ਹੋਕਾ ਦੇਣ ਦੀ ਗੱਲ ਹੈ, ਇਹ ਆਪਣੀ ਇਸ ਸਪਤ ਸਿੰਧੂ ਦੀ ਧਰਤੀ ਦੇ ਵਿੱਚ ਹੀ ਹੈ, ਇਹ ਇੱਥੇ ਹੀ ਹੈ। ਜਦੋਂ ਬਾਬਰ ਆਉਂਦਾ ਤਾਂ ਬਾਬਾ ਨਾਨਕ ਉੱਠ ਕੇ ਕਹਿੰਦਾ, "ਪਾਪ ਕੀ ਜੰਝ ਲੈ ਕਾਬਲੋਂ ਧਾਇਆ।" ਤੇ ਹੁਣ ਉਹ ਕਹਿੰਦੇ ਵੀ ਜਿਹੜੇ ਅਸੀਂ ਦੋ ਸੌ ਰੁਪਏ ਕਿਲੋ ਵਾਲੇ, ਅਸੀਂ ਪੰਜ ਸੌ ਰੁਪਏ ਵੀ ਕਰ ਦਾਂਗੇ, ਪਰ ਕਾਨੂੰਨੀ ਤੌਰ ਤੇ ਮਾਨਤਾ ਲੈਣੀ ਹੈ। ਉਹਦੇ ਖਿਲਾਫ ਜੇ ਕੋਈ ਆਵਾਜ਼ ਉਠਾਉਂਦਾ ਤੇ ਉਹ ਵੀ ਇੱਥੋਂ ਹੀ ਉੱਠਦੀ ਹੈ। ਅਮਿੰਦਰ ਜੀ, ਮੈਨੂੰ ਇਹ ਦੱਸਿਓ, ਇਹ ਸਪਤ ਸਿੰਧੂ ਦੇ ਬਾਰਡਰ ਕਿੱਥੇ ਸੀ? ਕਿੱਥੋਂ ਕਿੱਥੇ? ਨਕਸ਼ੇ ਅਨੁਸਾਰ ਤੁਸੀਂ ਦਿਖਾਇਆ ਸੀ ਨਕਸ਼ਾ ਜੀ, ਪ- ਡਾਕਟਰ ਸਾਹਿਬ।
ਕੁਲਦੀਪ ਅਗਨੀਹੋਤਰੀ ਦੱਸਣ।
ਹਾਂ, ਕਿੱਥੋਂ ਤੱਕ ਸੀ ਜੀ? ਇਹ ਕਾਬੁਲ ਤੋਂ ਸ਼ੁਰੂ ਹੋਇਆ ਸੀ ਜੀ?
ਜੀ, ਅਫਗਾਨਿਸਤਾਨ ਜਿੱਥੋਂ ਖਤਮ ਹੁੰਦਾ।
ਖਤਮ ਹੁੰਦਾ ਜੀ।
ਉੱਥੋਂ ਸ਼ੁਰੂ ਲੈ ਕੇ ਦਿੱਲੀ ਜਿੱਥੋਂ ਸ਼ੁਰੂ ਹੁੰਦਾ।
ਦਿੱਲੀ ਤੋਂ, ਉੱਥੋਂ ਤੱਕ ਸ਼ੁਰੂ ਹੁੰਦਾ।
ਜਿਹਦੇ 'ਚ
ਪ੍ਰੋਗਰਾਮ ਦਾ ਥੋੜ੍ਹਾ ਜਿਹਾ ਦੱਸ ਦਿਓ ਕਿ ਮੇਨ ਮੋਟਿਵ ਕੀ ਲੈ ਕੇ ਚੱਲੇ ਹੋ, ਕਿਉਂਕਿ ਜਿਵੇਂ ਅਸੀਂ ਆਪਣੇ ਪੁਰਾਣੇ ਵਿਰਾਸਤ ਨੂੰ ਯਾਦ ਕਰਦੇ ਹਾਂ, ਸੰਸਕ੍ਰਿਤੀ ਨੂੰ ਯਾਦ
ਹਾਂ, ਬਸ ਉਹੀ ਹੈ ਕਿ ਮਤਲਬ ਅਸੀਂ ਗੱਲ ਤੇ ਅੱਜ ਕਰ ਰਹੇ ਹਾਂ ਅ, ਹੁਣ ਕਿ
ਏ ਆਈ ਦੇ ਟਾਈਮ
ਵਿਕਸਿਤ ਵਿਕਸਿਤ ਭਾਰਤ ਐਟ twenty forty seven ਦੀ ਗੱਲ ਹੋ ਰਹੀ ਹੈ, ਤੇ ਉਹਦੇ 'ਚ ਇਹ ਹੈ ਕਿ ਅਸੀਂ ਅ, ਆਪਣੀ ਵਿਰਾਸਤ ਨਾ ਭੁੱਲੀਏ। We should be connected with our roots also. ਤੇ ਜੋ ਸਾਡੀ ਇੰਨੀ ਰਿਚ ਹਿਸਟਰੀ ਹੈ, ਉਹ ਤਾਂ ਕਿਸੇ ਵੀ ਹੋਰ ਦੇਸ਼ ਦੀ ਨਹੀਂ ਹੈ। ਇਨਫੈਕਟ ਜਦੋਂ ਤੁਸੀਂ ਯੂ ਐਸ ਏ ਵਰਗੇ ਦੇਸ਼ 'ਚ ਵੀ ਜਾਂਦੇ ਹੋ, where they used to say ਕਿ U S A is the best, ਤੇ ਉਹ ਇਹੀ ਕਹਿੰਦੇ ਆ ਸਾਡੇ ਕੋਲ ਸਭ ਕੁਝ ਹੈ, ਸਾਇੰਸ ਮਿਊਜ਼ੀਅਮਸ ਹੈ, ਫਿਸ਼ਰੀਜ਼ ਹੈ, ਟੈਕਨੋਲੋਜੀ ਹੈ, ਬੜੀ ਵੱਡੀਆਂ ਚੰਗੀਆਂ ਸੜਕਾਂ ਹੈ, ਸਭ ਕੁਝ ਹੈ, ਪਰ ਸਾਡੇ ਕੋਲ ਹਿਸਟਰੀ ਨਹੀਂ ਹੈ। ਔਰ ਇੰਡੀਆ 'ਚ ਸਭ ਕੋਲ, ਸਾਡੇ ਕੋਲ ਇੰਨੀ ਅੱਛੀ ਹਿਸਟਰੀ ਹੈ ਤੇ ਤੁਸੀਂ ਦੇਖਿਆ ਹੀ ਹੈ। ਤੇ ਮਤਲਬ ਬਹੁਤ ਜ਼ਰੂਰਤ ਹੈ ਕਿ ਸਾਡਾ ਜਿਹੜਾ ਯੂਥ ਹੈ, they are connected with our heritage also. They they should realize ਕਿ ਸਾਡੀਆਂ ਸਾਡੇ ਉਹਨਾਂ ਕੋਲ ਕਿੰਨੀਆਂ ਓਪਰਚੁਨਿਟੀਜ਼ ਹੈ ਅੱਜ ਦੇ ਟਾਈਮ 'ਚ ਕੰਮ ਕਰਨ ਵਾਸਤੇ, ਤੇ ਉਹਨਾਂ ਦਾ ਫਾਇਦਾ ਉਠਾਉਣ ਤੇ ਆਪਣਾ ਜਿਹੜੀ ਵੈਲਿਊ ਸਿਸਟਮ ਹੈ, ਉਹਨੂੰ ਇੰਟੈਕਟ ਰੱਖਣ।
ਮੈਮ, ਕਿਸ ਤਰ੍ਹਾਂ ਦੇ ਸੈਸ਼ਨਸ ਰਹਿਣਗੇ ਜੀ ਦੋ ਦਿਨਾਂ ਦੇ ਇਸ ਮੇਲੇ 'ਚ ਤੇ ਪ੍ਰੋਮੀਨੈਂਟ ਪਰਸਨੈਲਿਟੀਜ਼ ਕੌਣ?
ਡਿਫਰੈਂਟ ਡਿਫਰੈਂਟ ਸੈਸ਼ਨਸ ਹੈਗੇ ਆ about literature, culture of Sapt Sindhu civilization. ਤੇ ਹੁਣੇ ਜਿਵੇਂ ਕੀ ਨੋਟ ਸਪੀਕਰ ਸੀਗੇ ਗਰੇਵਾਲ ਜੀ, ਉਹਨਾਂ ਨੇ ਮਤਲਬ ਮਾਡਰਨ ਨੂੰ ਕਨੈਕਟ ਕੀਤਾ ਵਿਦ ਹਿਸਟਰੀ ਕਿ ਕੀ ਸਾਡੀਆਂ ਰਿਕੁਆਇਰਮੈਂਟਸ ਹੈ ਅੱਜ ਦੇ ਟਾਈਮ ਦੀਆਂ, ਔਰ ਕੀ ਚੈਲੰਜਸ ਹੈ, ਔਰ ਕਿਸੇ ਕਿਵੇਂ ਅਸੀਂ ਇਹਨਾਂ ਚੈਲੰਜਸ ਨੂੰ ਓਵਰਕਮ ਕਰ ਸਕਦੇ ਹਾਂ।